ਅੱਜ ਆਪਾਂ ਇੱਥੇ ਪਟਿਆਲਾ ਦਾ ਜਿਹੜਾ ਆਪਣਾ ਮੇਨ ਕਮੇਟੀ ਰੂਮ ਹੈਗਾ, ਮੀਟਿੰਗ ਹਾਲ ਹੈਗਾ, ਉਹਦੇ ਵਿੱਚ ਪਟਿਆਲਾ ਸ਼ਹਿਰ ਤੇ ਪਟਿਆਲਾ ਦਿਹਾਤੀ ਦੇ ਜਿਹੜੇ ਆਪਣੇ 87 ਦੇ ਕਰੀਬ ਪ੍ਰਾਈਵੇਟ ਸਕੂਲਸ ਨੇ, ਉਹਨਾਂ ਦੇ ਜਿਹੜੇ ਇੰਚਾਰਜਸ ਨੇ, ਉਹਨਾਂ ਦੇ ਪ੍ਰਿੰਸੀਪਲਸ ਨੇ, ਉਹਨਾਂ ਦੇ ਨਾਲ ਅੱਜ ਮੀਟਿੰਗ ਕੀਤੀ। ਤੇ ਇਹਦਾ ਮੇਨ ਮਕਸਦ ਇਹ ਸੀਗਾ ਕਿ ਸਰਕਾਰੀ ਸਕੂਲ ਜਿਹੜੇ ਹੈਗੇ ਉਹ ਮੋਸਟਲੀ ਪੂਰੀ ਇਲੈਕਸ਼ਨ ਪ੍ਰੋਸੈਸ ਵਿੱਚ ਜਿਹੜਾ ਹੈਗਾ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਬਟ ਮੈਂ ਵੇਖਿਆ ਕਿ ਜਿਹੜੇ ਪ੍ਰਾਈਵੇਟ ਸਕੂਲਸ ਨੇ ਉਹਨਾਂ ਦਾ ਓਨਾ ਯੋਗਦਾਨ ਨਹੀਂ ਰਹਿੰਦਾ ਤੇ ਉਹਨਾਂ ਦੀ ਵੀ ਕੁਝ ਸ਼ੰਕਾ ਇਹ ਹੁੰਦੀ ਹੈ ਕਿ ਜੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਾ ਹੋਵੇ ਜੇ ਉਹ ਇਲੈਕਟੋਰਲ ਪ੍ਰੋਸੈਸ ਵਿੱਚ ਕਿਸੇ ਤਰੀਕੇ ਨਾਲ ਹਿੱਸਾ ਲੈਂਦੇ ਨੇ। ਤੇ ਅੱਜ ਆਪਾਂ ਉਹਨਾਂ ਦੀ ਜਿਹੜੀ ਉਹ ਸ਼ੰਕਾਏਂ ਸੀ ਉਹ ਦੂਰ ਕੀਤੀ ਤੇ ਉਹਨਾਂ ਨੂੰ ਹਦਾਇਤ ਕੀਤੀ ਕਿ ਉਹ ਵੀ ਸਵੀਪ ਐਕਟੀਵਿਟੀਜ਼ ਜਿਹੜੀ ਹੈਗੀ ਹੈ ਕਿ ਆਮ ਜਨਤਾ ਵਿੱਚ ਉਤਸ਼ਾਹ ਨੂੰ ਵਧਾਉਣ ਲਈ ਤੇ ਜਿਹੜੇ ਵੋਟਰ ਨੇ ਉਹਨਾਂ ਤੱਕ ਇਹ ਮੈਸੇਜ ਪਹੁੰਚਾਉਣ ਲਈ ਕਿ ਉਹ ਬਗੈਰ ਕਿਸੇ ਭੇਦਭਾਵ ਦੇ, ਬਗੈਰ ਕਿਸੇ ਪ੍ਰੈਸ਼ਰ ਦੇ, ਬਗੈਰ ਕੋਈ ਲਾਲਚ ਦੇ ਜਾਂ ਫਿਰ ਪੈਸਾ ਜਾਂ ਸ਼ਰਾਬ ਜਾਂ ਇਸ ਤਰੀਕੇ ਦੀ ਚੀਜ਼ ਲੈ ਕੇ ਆਪਣੇ ਵੋਟ ਦਾ ਇਸਤੇਮਾਲ ਨਾ ਕਰਨ ਤੇ ਉਹ ਆਪਣਾ ਵੋਟ ਦਾ ਹੱਕ ਜਿਹੜਾ ਹੈਗਾ ਉਹ ਜ਼ਰੂਰ ਇਸਤੇਮਾਲ ਕਰਨ ਤੇ ਚੰਗੇ ਸਮਾਜ ਦੀ ਸਿਰਜਣਾ ਦੇ ਲਈ, ਡੈਮੋਕ੍ਰੇਸੀ ਨੂੰ ਅੱਗੇ ਵਧਾਉਣ ਦੇ ਲਈ ਜਿਹੜਾ ਹੈਗਾ ਉਹ ਆਪਣੇ ਵੋਟ ਦਾ ਯੋਗਦਾਨ ਪਾਉਣ। ਤੇ ਆਪਾਂ ਉਹਨਾਂ ਨੂੰ ਇਹ ਵੀ ਡਾਇਰੈਕਸ਼ਨ ਦਿੱਤੀ ਹੈਗੀ ਹੈ ਕਿ ਉਹ ਇੱਕ ਇੱਕ ਬੱਚਾ ਜਿਹੜਾ ਹੈਗਾ ਜੋ ਉਹਨਾਂ ਦੇ ਸਕੂਲ ਵਿੱਚ ਪੜ੍ਹਦਾ ਹੈ, ਉਹ ਆਪਣੇ ਪਰਿਵਾਰ ਦੇ ਸਾਰੇ ਮੈਂਬਰਾਂ ਤੋਂ ਇੱਕ ਵੋਟਰਸ ਪਲੇਜ ਲਵੇ ਕਿ ਉਹ ਇਸ ਵਾਰ ਜ਼ਰੂਰ ਵੋਟ ਪਾਵੇਗਾ। ਤੇ ਨਾਲ ਹੀ ਨਾਲੇ ਜਿਹੜੇ ਆਲੇ ਦੁਆਲੇ ਦੇ ਚਾਰ ਹੋਰ ਘਰ ਨੇ, ਉਹਨਾਂ ਦੇ ਪਰਿਵਾਰਾਂ ਨੂੰ ਵੀ ਮਿਲ ਕੇ ਉਹਨਾਂ ਨੂੰ ਵੀ ਪ੍ਰੇਰਿਤ ਕਰੇਗਾ ਕਿ ਉਹ ਵੋਟ ਦਾ ਇਸਤੇਮਾਲ ਕਰਨ। ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੀ ਹੋਰ ਐਕਟੀਵਿਟੀਜ਼ ਹੋ ਸਕਦੀਆਂ ਨੇ, ਉਹਨਾਂ ਤੋਂ ਇਹ ਵੀ ਹਦਾਇਤ ਕੀਤੀ ਹੈਗੀ ਕਿ ਉਹ ਐਕਟੀਵਿਟੀਜ਼ ਦਾ ਇੱਕ ਪਲਾਨ ਬਣਾ ਕੇ ਸਾਡੇ ਨਾਲ ਸ਼ੇਅਰ ਕਰਨ, ਤਾਂ ਜੋ ਉਹ ਐਕਟੀਵਿਟੀਜ਼ ਕਰਕੇ ਆਪਾਂ ਇਸ ਵਿੱਚ ਜਿਹੜਾ ਇਹ ਮੇਲੇ ਦਾ ਮਾਹੌਲ ਹੈ ਡੈਮੋਕ੍ਰੇਸੀ ਦਾ, ਤੇ ਉਹਦੇ ਵਿੱਚ ਆਪਣਾ ਯੋਗਦਾਨ ਵੀ ਪਾਉਣ ਤੇ ਡੈਮੋਕ੍ਰੇਸੀ ਨੂੰ ਅੱਗੇ ਵਧਾਉਣ ਵਿੱਚ ਸਾਡੀ ਜਿਹੜੀ ਹੈਗੀ ਹੈਲਪ ਕਰਨ। ਨਮਸਕਾਰ।